ਤੁਸੀਂ ਦੇਖ ਰਹੇ ਹੋ News Time Punjab, ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਬੈਠੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਤੇਰਾਂ ਫਰਵਰੀ ਤੋਂ ਲੈ ਕੇ ਕਿਸਾਨੀ ਅੰਦੋਲਨ ਸ਼ੁਰੂ ਕੀਤਾ ਗਿਆ ਸੀ ਤੇ ਸਮੇਂ-ਸਮੇਂ ਤੇ ਅੰਦੋਲਨ ਦੇ ਜਿਹੜੇ ਉਤਰਾਅ ਚੜ੍ਹਾਅ ਜਿਹੜੇ ਆ ਉਹ ਆਉਂਦੇ ਰਹੇ ਆ, ਤੇ ਬੀਤੇ ਦਿਨੀ ਅੰਦੋਲਨ ਉਸ ਸਮੇਂ ਜ਼ਿਆਦਾ ਗਰਮਾ ਗਿਆ ਜਦੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਮਰਨ ਵਰਤ ਤੇ ਬੈਠਣ ਦਾ ਐਲਾਨ ਕੀਤਾ ਗਿਆ ਸੀ ਤੇ ਉਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਅੱਧੀ ਰਾਤੀ ਡਿਟੇਨ ਕਰ ਲਿਆ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਸੁਖਜੀਤ ਸਿੰਘ ਹਰਦੋਝੰਡੇ ਵੱਲੋਂ ਮਰਨ ਵਰਤ ਜਿਹੜਾ ਉਹ ਸ਼ੁਰੂ ਕੀਤਾ ਗਿਆ ਸੀ। ਤੇ ਬੀਤੀ ਰਾਤ ਜਗਜੀਤ ਸਿੰਘ ਡੱਲੇਵਾਲ ਵੱਲੋਂ ਰਿਹਾ ਹੋਣ ਤੋਂ ਬਾਅਦ ਖਨੌਰੀ ਮੋਰਚੇ ਤੇ ਪਹੁੰਚਣ ਤੋਂ ਬਾਅਦ 'ਚ ਅੱਜ ਉਹਨਾਂ ਵੱਲੋਂ ਸੁਖਜੀਤ ਸਿੰਘ ਹਰਦੋਝੰਡੇ ਦਾ ਮਰਨ ਵਰਤ ਜਿਹੜਾ ਉਹ ਖਤਮ ਕਰਵਾਇਆ ਗਿਆ ਹੈ। ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਸੁਖਜੀਤ ਸਿੰਘ, ਤੁਸੀਂ ਚਾਰ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਸੀ, ਤਾਂ ਕਿਸ ਤਰ੍ਹਾਂ ਜਿਹੜਾ ਸਮਾਂ ਇਹ ਆਇਆ ਜਿਹੜਾ ਜਗਜੀਤ ਸਿੰਘ ਡੱਲੇਵਾਲ ਵੱਲੋਂ ਤੁਹਾਨੂੰ ਉੱਥੋਂ ਉਠਾ ਦਿੱਤਾ ਗਿਆ?
ਅ, ਦੇਖੋ, ਇਹ ਪਹਿਲਾਂ ਤੋਂ ਸਾਡੀ ਇੱਕ ਨਾ ਅ, ਜੋ ਮੀਟਿੰਗਾਂ 'ਚ ਫੈਸਲਾ ਹੋ ਚੁੱਕਾ ਸੀਗਾ ਉਦੋਂ ਕਾਫੀ ਜਿਹੜਾ ਗਹਿਨ ਵਿਚਾਰ ਵਿਮਰਸ਼ ਤੋਂ ਬਾਅਦ ਕਿ ਜਗਜੀਤ ਸਿੰਘ ਡੱਲੇਵਾਲ ਪਹਿਲੇ ਨੰਬਰ ਤੇ ਮਰਨ ਵਰਤ ਤੇ ਬੈਠਣਗੇ ਛੱਬੀ ਨਵੰਬਰ ਤੋਂ। ਲੇਕਿਨ ਸਰਕਾਰਾਂ ਜਿਹੜੀਆਂ ਨੇ ਐਡੇ ਵੱਡੇ ਆਗੂ ਦੇ ਮਰਨ ਵਰਤ ਤੋਂ ਡਰਦੀਆਂ, ਹੋ ਸਕਦਾ ਮੇਰੇ ਤੋਂ ਨਾ ਡਰਨ, ਲੇਕਿਨ ਜਗਜੀਤ ਸਿੰਘ ਡੱਲੇਵਾਲ ਜਿਹਦਾ ਇੰਨਾ ਉੱਚਾ ਕੱਦ ਹੋਵੇ ਪੂਰੇ ਹਿੰਦੁਸਤਾਨ ਦੇ ਵਿੱਚ, ਉਸ ਤੋਂ ਘਬਰਾਈਆਂ। ਔਰ ਉਹਨਾਂ ਨੇ ਇਹ ਸੋਚਿਆ ਕਿ ਆਪਾਂ ਕਿਉਂ ਨਾ ਜਗਜੀਤ ਸਿੰਘ ਡੱਲੇਵਾਲ ਨੂੰ ਆਪਾਂ ਮਤਲਬ ਚੱਕ ਲਈਏ ਪੁਲਿਸ ਦੇ ਜ਼ੋਰ ਨਾਲ। ਔਰ ਉਹਨਾਂ ਉਹ ਚੱਕਿਆ, ਕੋਸ਼ਿਸ਼ ਮਤਲਬ ਜੋ ਗਲਤ ਤਰੀਕੇ ਨਾਲ ਕੀਤੀ ਕਿ ਮੈਡੀਕਲ ਚੈੱਕਅਪ ਦੇ ਨਾਂ ਤੇ ਝੂਠ ਦਾ ਜਿਹੜਾ ਪਲੰਦਾ ਵਾ ਉਹ ਸਾਰੇ ਮੀਡੀਆ ਨੇ ਸੁਣ ਲਿਆ ਹੁਣ ਕਿ ਕੋਈ ਚੈੱਕਅਪ ਨਹੀਂ ਹੋਇਆ, ਕੁਛ ਨਹੀਂ ਹੋਇਆ। ਤਾਂ ਮੈਨੂੰ ਵੀ ਅਧਿਕਾਰੀ ਸਵੇਰ ਤੋਂ ਇਹੀ ਕਹਿੰਦੇ ਰਹੇ, ਜਦੋਂ ਇਹਨਾਂ ਨੂੰ ਚੱਕਿਆ ਪੰਜ ਸਾਢੇ ਪੰਜ ਵਜੇ ਮੈਨੂੰ ਫੋਨ ਆ ਗਿਆ ਕਿ ਦੇਖੋ ਜੀ ਆਪਾਂ ਤੇ ਇਹਨਾਂ ਨੂੰ ਚੈੱਕਅਪ ਵਾਸਤੇ ਲੈ ਗਏ ਹਾਂ ਇਹ ਉਹ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਤੁਸੀਂ ਜੋ ਕਰਨਾ ਕਰੋ। ਉਹ ਲੈ ਗਏ। ਸਰਕਾਰ ਦੀ ਮਨਸ਼ਾ ਸੀ ਕਿ ਜੋ ਛੱਬੀ ਨਵੰਬਰ ਦਾ ਪ੍ਰੋਗਰਾਮ ਆ ਉਹ ਮਰਨ ਵਰਤ ਦਾ ਉਹਨੂੰ ਫੇਲ ਕੀਤਾ ਜਾਵੇ ਤੇ ਮੋਰਚੇ ਨੂੰ ਜਿਹੜਾ ਕਮਜ਼ੋਰ ਕੀਤਾ ਜਾਵੇ। ਔਰ ਉਹਦੇ ਮਨਸੂਬਿਆਂ ਦੇ ਪਾਣੀ ਫੇਰਨ ਵਾਸਤੇ ਸਾਡਾ ਫੋਰਮ ਜਿਹੜਾ ਬਿਲਕੁਲ ਤਿਆਰ ਬਰ ਤਿਆਰ ਸੀਗਾ। ਔਰ ਜਲਦੀ ਜਿਹੜੀ ਆ ਮੈਂ ਇੱਥੇ ਪਹੁੰਚਿਆ, ਮੈਂ ਸ਼ੰਭੂ ਬਾਰਡਰ ਤੇ ਉਦੋਂ ਸੀਗਾ ਰਾਤ, ਇੱਥੇ ਪਹੁੰਚ ਕੇ ਮੀਟਿੰਗ ਹੋਈ ਔਰ ਮੀਟਿੰਗ ਮੋਰਚੇ ਨੇ ਮੈਨੂੰ ਇਸ ਕਾਬਲ ਸਮਝਿਆ, ਕਿਉਂਕਿ ਪਹਿਲਾਂ ਮੈਂ ਆਪਣਾ ਦੋ ਨੰਬਰ ਤੇ ਨਾਂ ਦਿੱਤਾ ਹੋਇਆ ਸੀਗਾ ਕਿ ਹੁਣ ਆਪਾਂ ਨੂੰ ਜਿਹੜਾ ਵਾ ਇਹ ਮਰਨ ਵਰਤੇ ਇੱਥੇ ਖਨੌਰੀ ਤੇ ਜ਼ਰੂਰ ਸ਼ੁਰੂ ਕਰਨਾ ਚਾਹੀਦਾ। ਉਹ ਛੱਬੀ ਨਵੰਬਰ ਤੋਂ ਸ਼ੁਰੂ ਕੀਤਾ।
ਉਹਦੇ ਵਿੱਚ ਇੱਕ ਸਵਾਲ ਹੋਰ ਵੀ ਹੈ, ਲਿਸਟ ਤਿਆਰ ਕੀਤੀ ਗਈ ਸੀ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਣਗੇ, ਉਸ ਤੋਂ ਬਾਅਦ ਦੇ ਵਿੱਚ ਜੇਕਰ ਉਹਨਾਂ ਦੀ ਇੱਥੇ ਸ਼ਹਾਦਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਆ ਜਿਹੜਾ ਉਹ ਤੁਹਾਡਾ ਨੰਬਰ ਲੱਗੇਗਾ। ਅਚਾਨਕ ਸਮਾਂ ਪਲਟਿਆ, ਸਰਕਾਰ ਨੇ ਉਹਨਾਂ ਨੂੰ ਡਿਟੇਨ ਕਰ ਲਿਆ, ਤੁਹਾਨੂੰ ਉਹਨਾਂ ਦੀ ਜਗ੍ਹਾ ਤੇ ਉਸੇ ਦਿਨ ਹੀ ਬੈਠਣਾ ਪੈ ਗਿਆ। ਇਸ ਕੰਮ ਵਾਸਤੇ ਕਈ ਵਾਰ ਮਾਨਸਿਕ ਤੌਰ ਤੇ ਪਹਿਲਾਂ ਇਨਸਾਨ ਨੂੰ ਤਿਆਰ ਹੋਣਾ ਪੈਂਦਾ, ਕਿ ਤੁਹਾਡੀ ਤਿਆਰੀ ਸੀ ਪਹਿਲਾਂ?
ਦੇਖੋ, ਅਗਰ ਆਪਾਂ ਆਪਣੇ ਲੋਕਾਂ ਦੀ ਅਗਵਾਈ ਕਰਨੀ ਆ, ਆਪਣੇ ਲੋਕਾਂ ਦੀਆਂ ਹੱਕੀ ਮੰਗਾਂ ਵਾਸਤੇ ਜਾਂ ਉਹਨਾਂ ਨੂੰ ਕੁਛ ਲੈ ਕੇ ਦੇਣਾ ਸਰਕਾਰਾਂ ਕੋਲੋਂ, ਤੇ ਮੈਨੂੰ ਲੱਗਦਾ ਕਿ ਆਗੂ ਨੂੰ ਹਰ ਵੇਲੇ ਤਿਆਰ ਬਰ ਤਿਆਰ ਰਹਿਣਾ ਸਹੀ। ਫੌਜ 'ਚ ਰਹੇ ਹਾਂ, ਸਾਨੂੰ ਇਹ ਹੁੰਦਾ ਸੀਗਾ ਕਿ ਤਿਆਰ ਬਰ ਤਿਆਰ ਰਹੋ, ਜਦੋਂ ਵੀ ਆਰਡਰ ਮਿਲਦਾ ਉਦੋਂ ਤਿਆਰ ਹੋ ਜਾਓ। ਸੋ ਮੈਨੂੰ ਜ਼ਿਆਦਾ ਟਮਾ ਸਾਈ ਸਮਾਂ ਨਹੀਂ ਲੱਗਿਆ, ਕਿਉਂਕਿ ਮੈਂ ਆਲਰੇਡੀ ਜਿਹੜਾ ਵਾ ਇਹਦੇ ਵਾਸਤੇ ਮੇਰਾ ਦੋ ਨੰਬਰ 'ਤੇ ਨਾਂ ਤਾਂ ਹੈ ਹੀ ਹੈ ਸੀਗਾ। ਹਾਂ, ਇਹ ਜ਼ਰੂਰ ਸੀ, ਮੈਨੂੰ ਲੱਗਦਾ ਸੀਗਾ ਵੀ ਜਦੋਂ ਉਹਨਾਂ ਨੂੰ ਕੁਛ ਇਹੋ ਜਿਹੀ ਅਣਹੋਣੀ ਪਰਮਾਤਮਾ ਨਾ ਕਰੇ ਹੋਵੇ ਹੋਈ ਤਾਂ ਮੈਂ ਬੈਠੂੰਗਾ, ਲੇਕਿਨ ਕਦੀ ਇਹ ਨਹੀਂ ਹੋਇਆ ਸੀ ਕਿ ਮੈਂ ਬੈਠਣਾ ਨਹੀਂ। ਮੈਂ ਤਿਆਰ ਸੀਗਾ ਔਰ ਮੈਂ ਆਪਣ ਤਿਆਰ ਕੀ ਬੰਦੇ ਦਾ ਮਨ ਆ, ਦੋ ਮਿੰਟ ਦੇ ਵਿੱਚ ਜਿਹੜਾ ਵਾ ਉਹਨੂੰ ਤਿਆਰ ਕਰ ਲਿਆ ਵੀ ਹਾਂ ਬਈ ਯਾਰ ਮੈਂ ਰੈਡੀ, ਔਰ ਮੈਂ ਤਿਆਰ ਹੋ ਗਿਆ।
ਇਹ ਇਹ ਜਿਹੜਾ ਇੱਕਦਮ ਜਿਹੜਾ ਫੈਸਲਾ ਲਿਆ ਗਿਆ, ਇਹ ਫੌਜ ਦੇ ਵਿੱਚ ਸੇਵਾਵਾਂ ਨਿਭਾਉਣ ਦਾ ਜਿਹੜਾ ਇੱਕ ਆਪਾਂ ਜਰੀਆ ਕਹਿ ਸਕਦੇ ਹਾਂ ਵੀ ਇਹ ਪਹਿਲਾਂ ਤੁਸੀਂ ਤਿਆਰ ਸੀਗੇ?
ਦੇਖੋ, ਇਹ ਲੀਡਰਸ਼ਿਪ ਕੁਆਲਿਟੀ ਹੁੰਦੀ ਆ। ਮੈਂ ਨਹੀਂ ਕਹਿੰਦਾ ਮੇਰੇ 'ਚ ਕਿੰਨੀ ਹੋਊਗੀ, ਲੇਕਿਨ ਆਪਾਂ ਇਹਨੂੰ ਇਹ ਕਹਿ ਸਕਦੇ ਹਾਂ, ਜੋ ਮੈਨੂੰ ਫੌਜ ਦਾ ਐਕਸਪੀਰੀਅੰਸ ਕਹਿੰਦਾ ਕਿ ਤੁਹਾਡੀ ਲੀਡਰਸ਼ਿਪ ਕੁਆਲਿਟੀ ਤੈਅ ਕਰਦੀ ਹੈ ਕਿ ਤੁਸੀਂ ਆਪਣੇ ਡਿਸੀਜਨ ਕਿਸ ਤਰ੍ਹਾਂ ਲੈਂਦੇ ਹੋ ਔਰ ਕਿੰਨੀ ਜਲਦੀ ਲੈਂਦੇ ਹੋ। ਔਰ ਮੈਂ ਤੁਹਾਨੂੰ ਦੱਸਦਾ ਕਿ ਮੈਂ ਠੀਕ ਆ, ਮੇਰਾ ਕਲੈਰੀਕਲ ਟਰੇਡ ਸੀਗਾ, ਲੇਕਿਨ ਮੈਂ ਕਾਫੀ ਫੌਜ ਦੇ ਅਧਿਕਾਰੀਆਂ ਨੂੰ ਪਤਾ, ਮੈਂ ਦੋ ਹਜ਼ਾਰ ਸੱਤ ਦੇ ਵਿੱਚ ਕਮਿਸ਼ਨ ਲੈ ਲਿਆ ਸੀ, ਅਫਸਰ ਸਿਲੈਕਟ ਹੋ ਗਿਆ ਸੀਗਾ। I M A Dehradun training 'ਤੇ ਵੀ ਗਿਆ ਸੀਗਾ, ਲੇਕਿਨ ਕੋਈ ਮੈਡੀਕਲ ਪ੍ਰੋਬਲਮ ਹੋਣ ਕਰਕੇ ਮੈਨੂੰ ਉੱਥੋਂ ਵਾਪਸ ਆਉਣਾ ਪਿਆ। ਅਦਰਵਾਈਜ਼ ਜਿਹੜੇ ਮੇਰੇ ਨਾਲ ਦੇ ਲੋਕ ਨੇ ਉਹ ਬ੍ਰਿਗੇਡੀਅਰ ਤੱਕ ਇਸ ਵੇਲੇ ਜੋਬ ਕਰ ਰਹੇ ਨੇ। ਹੋ ਸਕਦਾ ਉਹ ਵੀ ਮੇਰੇ 'ਚ ਅੰਦਰ ਹੋਵੇ ਕਿ ਉਹਦਾ ਕੁਆਲਿਟੀ, ਲੀਡਰਸ਼ਿਪ ਕੁਆਲਿਟੀ ਹੋਵੇ, ਤਾਂ ਹੀ ਮੈਂ ਡਿਸੀਜਨ ਲੈ ਲਿਆ।
ਵੀ ਜਿਹੜਾ ਸਮਾਂ ਉੱਥੇ ਫੌਜ ਦੇ ਵਿੱਚ ਹੁੰਦਿਆਂ ਤੁਹਾਨੂੰ ਮੌਕਾ ਨਹੀਂ ਮਿਲ ਸਕਿਆ ਸ਼ਹਾਦਤ ਦਾ, ਤਾਂ ਇੱਥੇ ਜਿਹੜਾ ਇੱਥੇ ਕਿਸਾਨੀ ਅੰਦੋਲਨ ਵਾਸਤੇ ਚੁਣਿਆ ਗਿਆ।
ਦੇਖੋ, ਜਿਹੜਾ ਜਨਮ ਔਰ ਮੌਤ ਆ ਇਹ ਪਰਮਾਤਮਾ ਦੇ ਹੱਥ ਵਿੱਚ ਆ। ਬੰਦਾ ਜਿੰਨੀ ਮਰਜ਼ੀ ਤਰੱਕੀ ਕਰ ਲੇ, ਜੋ ਮਰਜ਼ੀ ਕਰ ਲੇ, ਇਹ ਦੋ ਚੀਜ਼ਾਂ ਉਹਦੇ ਹੱਥ ਵਿੱਚ ਨੇ। ਤੁਹਾਡੀ ਮੌਤ ਕਿੱਥੇ ਆਉਣੀ, ਕਦੋਂ ਆਉਣੀ ਔਰ ਕਿੰਨੇ ਵਜੇ ਆਉਣੀ ਹੈ, ਸਾਰਾ ਪਰਮਾਤਮਾ ਨੂੰ ਪਤਾ। ਹੋ ਸਕਦਾ ਪਰਮਾਤਮਾ ਨੇ ਇਸੇ ਕੰਮ ਵਾਸਤੇ ਰੱਖਿਆ ਹੋਵੇ ਕਿ ਤੂੰ ਇੱਥੋਂ ਬਚ ਕੇ ਆ, ਆਪਣੇ ਸਮਾਜ ਦੀ ਸੇਵਾ ਕਰਨੀ ਹੈ। ਮੈਂ ਹੋਰ ਤੁਹਾਨੂੰ ਉਸ ਇੰਟਰਸਟਿਡ ਗੱਲ ਦੱਸਦਾ ਕਿ ਮੇਰੀ ਜਿਹੜੀ ਜੋਬ ਸੀ ਉਹ ਦੋ ਮਾਰਚ ਦੋ ਹਜ਼ਾਰ ਤੇਈ ਤੱਕ ਸੀ।
ਲੇਕਿਨ ਮੈਂ ਐਵੇਂ ਮੇਰੇ ਦਿਮਾਗ 'ਚ ਫੁਰਨਾ ਫੁਰਿਆ ਵੀ ਯਾਰ ਬੜੀ ਨੌਕਰੀ ਕਰ ਲਈ, ਛੱਡ ਪਰੇ, ਕੀ ਕਰਨੀ ਹੁਣ, ਇੰਨੇ ਪੈਸੇ ਦੀ ਲੋੜ ਨਹੀਂ, ਆਪਾਂ ਕੀ ਲੈਣਾ। ਤਾਂ ਮੈਂ ਦੋ ਹਜ਼ਾਰ ਉੱਨੀ 'ਚ ਜਿਹੜੀ ਆ ਪ੍ਰੀ ਮੈਚੁਰ ਰਿਟਾਇਰਮੈਂਟ ਚਾਰ ਸਾਲ ਪਹਿਲੋਂ ਜਿਹੜੀ ਆ ਉਹ ਲੈ ਲਈ, ਔਰ ਦੋ ਹਜ਼ਾਰ ਵੀਹ 'ਚ ਅੰਦੋਲਨ ਚੱਲਦਾ, ਮੈਂ ਉੱਥੇ ਚਲੇ ਜਾਂਦਾ ਵਾਂ ਔਰ ਉੱਥੋਂ ਮੇਰਾ ਸਿਲਸਿਲਾ ਜਿਹੜਾ ਸ਼ੁਰੂ ਹੋ ਜਾਂਦਾ।
ਉੱਧਰੋਂ ਰਿਟਾਇਰਮੈਂਟ ਲੈਣ ਸਾਰ ਤੁਸੀਂ ਇੱਧਰ ਕਿਸਾਨੀ ਅੰਦੋਲਨ ਦੇ ਵਿੱਚ ਕੁੱਦ ਪਏ।
ਜੀ ਜੀ ਬਿਲਕੁਲ। ਜਿਹੜੀ ਫੌਜ ਦੀ ਨੌਕਰੀ ਸੀ, ਜਿੰਨਾ ਮੈਂ ਆਰਾਮ ਫੌਜ ਦੀ ਨੌਕਰੀ 'ਚ ਕੀਤਾ, ਮੈਂ ਕਹਿੰਦਾ ਜਿੰਨਾ ਆਰਾਮ ਫੌਜ ਦੀ ਨੌਕਰੀ 'ਚ ਕੀਤਾ ਵਾ, ਉਨੀ ਜ਼ਿਆਦਾ ਟਫ ਲਾਈਫ ਜਿਹੜੀ ਆ ਇਹ ਅੰਦੋਲਨ ਦੇ ਵਿੱਚ ਆ, ਕਿ ਤੁਹਾਡਾ ਕੋਈ ਟਾਈਮ ਨਹੀਂ ਆ, ਰੋਟੀ ਖਾਣ ਦਾ ਟਾਈਮ ਨਹੀਂ, ਤੁਹਾਡਾ ਸੌਣ ਦਾ ਟਾਈਮ ਨਹੀਂ ਆ, ਤੁਹਾਨੂੰ ਇਹ ਨਹੀਂ ਪਤਾ ਅੱਜ ਤੁਸੀਂ ਕਿੱਥੇ ਕਿਹੜੇ ਸ਼ਹਿਰ 'ਚ ਹੋਣਾ ਵਾ, ਕਿੱਥੇ ਮੀਟਿੰਗ ਕਰਨੀ, ਕੀ ਕਰਨਾ ਵਾ।
ਜੀ।
ਫੌਜ ਦੇ ਵਿੱਚ ਤਾਂ ਬੜਾ ਲਿ- ਸੀਮਿਤ ਟਾਈਮ ਹੁੰਦਾ ਕਿ ਤੁਹਾਨੂੰ ਅੱਠ ਵਜੇ ਚਾਹ ਮਿਲਣੀ ਆ ਅਤੇ ਦਸ ਵਜੇ ਤੁਹਾਨੂੰ ਕੀ ਮਿਲਣਾ, ਬਾਰਾਂ ਵਜੇ ਤੁਹਾਨੂੰ ਰੋਟੀ ਮਿਲਣੀ ਆ, ਹਰ ਚੀਜ਼ ਫਿਕਸ ਹੁੰਦੀ ਉੱਥੇ। ਲੇਕਿਨ ਇੱਥੇ ਤੇ ਬਿਲਕੁਲ ਉਹ ਮੈਂ ਕਹਿੰਦਾ ਵੀ ਫੌਜ ਨਾਲੋਂ ਜ਼ਿਆਦਾ ਸਖਤੀ ਆ।
ਜਦੋਂ ਅਮਰ ਅਨਸ਼ਨ ਸ਼ੁਰੂ ਸ਼ੁਰੂ ਕੀਤਾ ਜਾਂਦਾ ਤਾਂ ਬੰਦਾ ਦਿਮਾਗ ਦਾ ਕਈ ਪਾਸੇ ਦੌੜਦਾ ਕਿ ਤੁਹਾਡਾ ਚਾਰ ਦਿਨਾਂ ਦੇ ਵਿੱਚ ਘਰ ਵੀ ਦਿਮਾਗ ਗਿਆ ਹੋਊਗਾ, ਬੱਚਿਆਂ 'ਚ ਗਿਆ ਹੋਊਗਾ, ਬੱਚਿਆਂ ਦੀ ਯਾਦ ਆਈ ਹੋਣੀ, ਕੋਈ ਬੱਚੇ ਆ ਕੇ ਤੁਹਾਨੂੰ ਮਿਲੇ ਇੱਥੇ ਜਾਂ ਕਿਸ ਤਰ੍ਹਾਂ?
ਨਹੀਂ, ਕੱਲ੍ਹ ਸ਼ਾਇਦ ਮੇਰਾ ਬ੍ਰਦਰ ਆਊਗਾ ਕਿ ਜੋਬ ਕਰਦਾ ਵੀ ਛੁੱਟੀ ਵਾਲੇ ਦਿਨ ਹੀ ਆਊਗਾ। ਬੇਟਾ ਮੇਰਾ ਜਿਹੜਾ ਉਹਦੀ ਫਲਾਈਟ ਸੀਗੀ ਸਤਾਈ ਤਰੀਕ ਨੂੰ, ਅਠਾਈ ਅਠਾਈ ਨੂੰ ਕੈਨੇਡਾ ਦੀ, ਜਿਸ ਦਿਨ ਮਤਲਬ ਉਹ ਸਤਾਈ ਨੂੰ ਦਿੱਲੀ ਚਲੇ ਗਿਆ ਸੀਗਾ। ਮੇਰੀ ਗੱਲਬਾਤ ਉਹਦੇ ਨਾਲ ਹੋਈ ਜਦੋਂ ਵੀ ਉਹ ਰਸਤੇ 'ਚ ਉਹਦੀ ਸਟੇਅ ਸੀ, ਉਦੋਂ ਵੀ ਗੱਲਬਾਤ ਹੋਈ, ਰੋਜ਼ ਗੱਲਬਾਤ ਹੁੰਦੀ ਆ। ਕੱਲ੍ਹ ਸਵੇਰੇ ਵੀ, ਅੱਜ ਮੇਰੇ ਖਿਆਲ ਅੱਜ ਸਵੇਰੇ ਵੀ ਫੋਨ ਆਇਆ ਅਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਆ, ਪਰਿਵਾਰ ਨਾਲ ਰਾਬਤਾ ਕਾਇਮ ਸੀਗਾ ਬਿਲਕੁਲ।
ਇਹ ਜਿਹੜਾ ਮਰਨ ਵਰਤ ਸਹਿਮਤੀ ਦੇ ਨਾਲ ਤਿਆਗ ਕੀਤਾ ਗਿਆ ਜਾਂ ਕੋਈ ਪ੍ਰੈਸ਼ਰ ਸੀ ਤੁਹਾਡੇ 'ਤੇ, ਜਾਂ ਕਿਸ ਤਰ੍ਹਾਂ ਹੁਣ ਜਿਹੜਾ ਡੱਲੇਵਾਲ ਸਾਹਿਬ ਤੁਹਾਡੀ ਜਗ੍ਹਾ 'ਤੇ ਬੈਠੇ ਆ?
ਮੈਂ ਤਾਂ ਪ੍ਰੈਸ਼ਰ ਹੀ ਕਹੂੰਗਾ ਇਹਨੂੰ ਕਿ ਮੋਰਚੇ ਦੇ ਆਗੂਆਂ ਦਾ ਪ੍ਰੈਸ਼ਰ ਸੀਗਾ, ਕਿਉਂਕਿ ਰਾਤ ਵੀ ਜਦੋਂ ਇਹ ਸਾਰਾ ਕੁਛ ਹੋ ਗਿਆ, ਉਸ ਤੋਂ ਉਸ ਤੋਂ ਬਾਅਦ ਮੇਰੀ ਡੱਲੇਵਾਲ ਸਾਹਿਬ ਨਾਲ ਗੱਲਬਾਤ ਹੋਈ ਕਾਫੀ, ਇੱਕ ਘੰਟਾ ਆਪਾਂ ਡਿਸਕਸ ਕਰਦੇ ਰਹੇ। ਫਿਰ ਸਵੇਰੇ ਮੋਰਚੇ ਨੇ ਮੀਟਿੰਗਾਂ ਕੀਤੀਆਂ ਨੇ ਔਰ ਕਾਫੀ ਕੁਛ ਗਹਿਨ ਵਿਚਾਰ ਵਿਮਰਸ਼ ਤੋਂ ਬਾਅਦ, ਈਵਨ ਇੱਕ ਵਾਰੀ ਇੱਥੇ ਪ੍ਰਧਾਨਗੀ ਮੰਡਲ ਮੇਰੇ ਕੋਲ ਆਇਆ ਵੀ ਇਹ ਗੱਲਬਾਤ ਕਰਨ ਨੂੰ, ਅਤੇ ਮੈਂ ਕੋਈ ਡਿਸੀਜਨ ਉਹਨਾਂ ਦਾ ਨਹੀਂ ਮੈਂ ਮੰਨਿਆ। ਉਹ ਫਿਰ ਵਾਪਸ ਗਏ, ਫਿਰ ਵਿਚਾਰ ਚਰਚਾ ਹੋਈ ਅਤੇ ਫਿਰ ਦੁਬਾਰਾ ਜਿਹੜਾ ਮੈਨੂੰ ਇਹ ਹੋਇਆ ਕਿ ਤੈਨੂੰ ਇਹ ਪੋਸਟਪੋਨ ਕਰਨਾ ਪੈਣਾ, ਇਹ ਸਾਡਾ ਹੁਕਮ ਆ। ਫਿਰ
ਡੱਲੇਵਾਲ ਸਾਹਿਬ ਨੂੰ ਮਰਨ ਵਰਤ 'ਤੇ ਬੈਠਣ ਤੋਂ ਪਹਿਲਾਂ ਹੀ ਡਿਟੇਨ ਕਰ ਲਿਆ ਗਿਆ ਸਰਕਾਰ ਵੱਲੋਂ, ਕਿ ਜਦੋਂ ਤੁਸੀਂ ਬੈਠ ਗਏ ਸੀਗੇ ਤੁਹਾਡੇ ਮਨ ਦੇ ਵਿੱਚ ਵੀ ਕੋਈ ਸ਼ੰਕਾ ਸੀ ਵੀ ਸਰਕਾਰ ਇਸ ਤਰ੍ਹਾਂ ਤੁਹਾਡੇ ਨਾਲ ਵੀ ਕੋਈ ਕਰ ਸਕਦੀ?
ਨਹੀਂ, ਉਦੋਂ ਤੋਂ ਸੰਗਤ ਕਾਫੀ ਹੋ ਗਈ ਸੀ। ਮੈਨੂੰ ਲੱਗਦਾ ਸੀ ਕਿ ਹੁਣ ਸਰਕਾਰ ਇੱਕ ਜਿਹੜੀ ਇੱਕ ਬੰਦਾ ਗਲਤੀ ਕਰ ਲੈਂਦਾ ਦੁਬਾਰਾ ਦੁਹਰਾਉਂਦਾ ਨਹੀਂ ਆ, ਨਹੀਂ ਗਲਤੀ ਕਰੂਗੀ। ਪੰਜਾਬ ਸਰਕਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਮੰਗਾਂ ਸਾਡੀਆਂ ਕੇਂਦਰ ਸਰਕਾਰ ਨਾਲ।
ਇਹ ਤੇ ਖਾਹ ਮਖਾਹ ਵਾਲੀ ਗੱਲ ਹੁੰਦੀ ਆ। ਹਾਂ, ਜਾਂ ਇਹ ਮਤਲਬ ਕੇਂਦਰ ਦੇ ਸ- ਇਸ਼ਾਰਿਆਂ ਤੇ ਨੱਚਣ ਡਈ ਆ, ਜਾਂ ਨਾ ਸਪਸ਼ਟ ਕਰਦੇ ਵੀ ਅਸੀਂ ਕੇਂਦਰ ਦੇ ਇਸ਼ਾਰਿਆਂ ਨਾਲ ਨੱਚ ਰਹੇ ਹਾਂ ਤੇ ਅਸੀਂ ਮੰਨ ਲਈਏ ਵੀ ਤੂੰ ਕੇਂਦਰ ਕੇਂਦਰ ਦੀ ਬੀ ਟੀਮ ਆ। ਤੇ ਕੋਈ ਇਹਦੀ ਮੈਨੂੰ ਲੱਗਦਾ ਵੀ ਜਦੋਂ ਆਪਾਂ ਕੰਮ ਕਰਦੇ ਆ ਨਾ, ਕਲੀਅਰਲੀ ਕਹਿਣਾ ਚਾਹੀਦਾ। ਸਟੇਟ ਦਾ ਮੁੱਖ ਮੰਤਰੀ ਹੋਏਗਾ, ਹਾਂ ਮੈਂ ਇਹ ਦਾਅਵੇ ਨਾਲ ਕਹਿਣਾ, ਅਸੀਂ ਦਾਅਵੇ ਨਾਲ ਕਹਿੰਦੇ ਹਾਂ, ਤੇ ਸਟੇਟ ਦਾ ਮੁੱਖ ਮੰਤਰੀ ਕਿਉਂ ਦਾਅਵੇ ਨਾਲ ਕਹਿ ਸਕਦਾ ਕਿ ਮੈਂ ਬੀਜੇਪੀ ਦੇ ਕਹਿਣ ਤੇ ਕੀ ਨਾਲ ਦਾ ਜਿਹੜਾ ਵਾ ਇਹ ਗ੍ਰਿਫਤਾਰੀ ਕੀਤੀ ਆ? ਮੈਨੂੰ ਨਹੀਂ ਲੱਗਦਾ ਸਰਕਾਰ ਨੇ ਕੋਈ ਚੰਗਾ ਕੰਮ ਕੀਤਾ ਔਰ ਮੂੰਹ ਦੀ ਖਾਣੀ ਪਈ। ਹਾਰ ਜਿਹੜੀ ਹੈ ਬੜੀ ਪਚਾਉਣੀ ਬੜੀ ਔਖੀ ਹੁੰਦੀ ਆ, ਬੜਾ ਚਿਰ ਉਹ ਡਾਈਜੈਸਟ ਨਹੀਂ ਹੁੰਦੀ। ਤੇ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਆ। ਮੈਨੂੰ ਲੱਗਦਾ ਜੇ ਸਰਕਾਰ ਦੋ ਦਿਨ ਹੋਰ ਰੁਕਦੀ ਨਾ ਤੇ ਟ੍ਰੇਲਰ ਹੋਰ ਵੱਡਾ ਹੋਣਾ ਸੀਗਾ ਔਰ ਫਿਰ ਜਿਹੜੇ ਆ ਰਿਜ਼ਲਟ ਹੋਰ ਕੁਛ ਹੋਣਾ ਸੀ।
ਜਿਹੜਾ ਸਿਆਸੀ ਆਗੂ ਹੁੰਦੇ ਆ ਸਰਕਾਰਾਂ ਦੇ ਵਿੱਚ, ਸਿਆਸੀ ਲੀਡਰ ਸਿਆਸਤ ਕਰਦੇ ਆ, ਕਿਉਂਕਿ ਦੇਖਿਆ ਜਾਂਦਾ ਵੀ ਸਰਕਾਰਾਂ ਬੜੇ ਇਸ ਤਰ੍ਹਾਂ ਦੇ ਪ੍ਰੋਪੋਗੰਡੇ ਕਰ ਦਿੰਦੀਆਂ, ਕਿਉਂਕਿ ਸਿਆਸਤ ਦੇ ਵਿੱਚ ਕਹਿੰਦੇ ਆ ਵੀ ਸਾਰੇ ਜਿਹੜੇ ਰੰਗ ਆ ਉਹ ਚੱਲ ਜਾਂਦੇ ਆ। ਸਰਕਾਰਾਂ ਨੂੰ ਇਸ ਜਿਹੜੇ ਕੰਮ ਦੇ ਵਾਸਤੇ ਆ ਉਹ ਬੇਇੱਜ਼ਤੀ ਨਹੀਂ ਸਮਝਦੀਆਂ ਆਪਣੀਆਂ, ਜਿਵੇਂ ਤੁਸੀਂ ਕਿਹਾ ਵੀ ਉਹਨਾਂ ਦੀ ਬਹੁਤ ਵੱਡੀ ਇਹਦੇ ਵਿੱਚ ਹਾਰ ਹੋਈ ਆ ਜਾਂ ਬੇਇੱਜ਼ਤੀ ਹੋਈ ਆ, ਉਹ ਨਹੀਂ ਸਮਝਦੇ ਹੋਣੇ ਇਸ ਤਰ੍ਹਾਂ।
ਦੇਖੋ, ਜਿਹੜੇ ਅੱਜ ਦੇ ਜ਼ਮਾਨੇ ਦੇ ਪੋਲੀਟੀਕਲ ਲੀਡਰ ਨੇ ਨਾ, ਇਹਦੀ ਕ੍ਰੈਡੀਬਿਲਟੀ ਕੋਈ ਨਹੀਂ ਆ। ਮੈਨੂੰ ਨਾਂ ਯਾਦ ਨਹੀਂ ਆ, ਇੱਕ ਰੇਲਵੇ ਮਿਨਿਸਟਰ ਹੋਇਆ ਵਾ, ਉਹਦੇ ਕਾਰਜਕਾਲ ਦੇ 'ਚ ਉਹਦੇ ਟਾਈਮ ਵਿੱਚ ਐਕਸੀਡੈਂਟ ਹੋਇਆ, ਰੇਲ ਐਕਸੀਡੈਂਟ ਵੱਡਾ, ਉਹਨੇ ਅਸਤੀਫਾ ਦੇ ਦਿੱਤਾ।
ਹੂੰ
ਅੱਜ ਕਿਸੇ ਲੀਡਰ ਨੂੰ ਕੋਈ ਅਸਤੀਫਾ ਦੇ ਦਿੰਦਾ? ਦਿੰਦਾ ਹੀ ਨਹੀਂ ਗਾ ਉਹ, ਕਿਉਂਕਿ ਸਾਰੇ ਚੋਰ ਜਿਹੜੇ ਰਲ ਗਏ ਨੇ ਆਪਸ ਵਿੱਚ, ਜਿਹਨੂੰ ਕਹਿ ਦੋ ਕਲੀਨ ਚਿੱਟ ਮਿਲ ਜਾਂਦੀ ਆ ਇੰਨੀਆਂ ਮਤਲਬ ਘੁਟਾਲਿਆਂ।
ਹੂੰ
ਜਿਹੜਾ ਬਿੱਟੂ ਦਾ ਬਿਆਨ ਆਇਆ ਸੀਗਾ ਕਿ ਕਿਸਾਨ ਆਗੂਆਂ ਦੀ ਪ੍ਰਾਪਰਟੀ ਚੈੱਕ ਕਰੋ, ਮੈਂ ਬੜਾ ਖੁਸ਼ ਹੋਇਆ।
ਹੂੰ
ਮੈਂ ਡਿਬੇਟ ਤੇ ਗਿਆ, ਮੈਂ ਕਿਹਾ ਆ ਜਾ ਵੀ ਚੈੱਕ ਕਰੋ ਔਰ ਜਿਹੜੀ ਆਪਣੀ ਉਹ ਵੀ ਚੈੱਕ ਕਰਾ ਦਿਓ ਕਿੰਨੀ ਆ। ਸੋ ਇਹਨਾਂ ਮੈਨੂੰ ਪੋਲੀਟੀਕਲ ਲੀਡਰਾਂ ਦੇ ਤਾਂ ਹੀ ਤਾਂ ਸਾਨੂੰ ਵਿਸ਼ਵਾਸ ਨਹੀਂ ਗਾ। ਜੇ ਸਾਨੂੰ ਇਹਨਾਂ 'ਤੇ ਵਿਸ਼ਵਾਸ ਹੋਵੇ ਤੇ ਆਪਾਂ ਕਿਉਂ ਗੈਰ ਰਾਜਨੀਤਿਕ ਜਿਹੜਾ ਵਾ ਐਸਕੇਐਮ ਬਣਾਈ ਹੈ।
ਜਦੋਂ ਅਗਲੇ ਦਿਨ ਹੀ ਕਿਸਾਨ ਆਗੂਆਂ ਵੱਲੋਂ ਮੋੜਵਾਂ ਜਵਾਬ ਦਿੱਤਾ ਗਿਆ ਸੀਗਾ ਵੀ ਸਾਡੀਆਂ ਵੀ ਪ੍ਰਾਪਰਟੀਆਂ ਚੈੱਕ ਦੀ ਜਾਂਚ ਕਰਵਾਓ ਤੇ ਆਪਣੀਆਂ ਦੀ ਵੀ ਕਰਵਾਓ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ।
ਦੇਖੋ, ਇਹ ਬੀਜੇਪੀ ਨੇ ਨਾ ਚਾਰ ਪੰਜ ਲੀਡਰ ਰੱਖੇ ਹੋਏ ਨੇ, ਕੁਛ ਪੰਜਾਬ ਦੇ ਨੇ, ਕੁਛ ਹੋਰ ਸਟੇਟਾਂ ਦੇ ਨੇ। ਜਦੋਂ ਯੂ ਉਹਨਾਂ ਨੂੰ ਯੂਜ਼ ਕਰਨਾ ਹੁੰਦਾ ਨਾ, ਉਹਨਾਂ ਨੂੰ ਬਿਆਨ ਦੇ ਦਿੰਦੇ ਵੀ ਆਹ ਲਿਖ ਕੇ ਪੜ੍ਹੋ ਵੀ ਆਹ ਤੁਸੀਂ ਇਹ 'ਤੇ ਬੋਲਣਾ। ਔਰ ਉਹ ਵਿਚਾਰੇ ਕੀ ਨੇ, ਉਹ ਜਿਸ ਤਰ੍ਹਾਂ ਆਪਾਂ ਤੋਤਾ ਰਟਾਇਆ ਹੁੰਦਾ ਨਾ, ਉਹ ਰਟੇ ਰਟਾਏ ਬੋਲਦੇ ਨੇ। ਮੈਨੂੰ ਨੀ ਲੱਗਦਾ ਕਿ ਆਪਣੇ ਦਿਲ ਚੋਂ ਬੋਲਦੇ ਨੇ, ਰਟੇ ਰਟਾਏ ਬੋਲਦੇ ਨੇ। ਜੋ ਹੁਣ ਜਿਹੜੇ ਇੱਕ ਐਮ ਪੀ ਨੂੰ, ਹਾਰੇ ਹੋਏ ਐਮ ਪੀ ਨੂੰ ਮੰਤਰੀ ਪਦ ਮਿਲ ਜਾਂਦਾ ਸਰਕਾਰ ਦੇ ਵਿੱਚ, ਉਹ ਤਾਂ ਸਰਕਾਰ ਦੀ ਬੋਲੀ ਬੋਲੂਗਾ ਨਾ, ਉਹ ਕਿਸ ਤਰ੍ਹਾਂ ਨਹੀਂ ਬੋਲੂਗਾ।
ਇੱਕ ਲਾਸਟ ਸਵਾਲ, ਇੱਥੋਂ ਤੁਸੀਂ ਇਸ ਸਟੇਜ ਤੋਂ ਫਾਰਗ ਹੋ ਚੁੱਕੇ ਆ, ਹੁਣ ਜਿਹੜਾ ਅਗਲਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਸੀਗਾ ਐਸ ਕੇ ਐਮ ਗੈਰ ਸਿਆਸੀ ਵੱਲੋਂ, ਤਾਂ ਜਿਹੜਾ ਛੇ ਤਰੀਕ ਨੂੰ ਦਿੱਲੀ ਜਾਣਾ ਤੁਸੀਂ, ਉਹਦੇ ਵਿੱਚ ਹੁਣ ਉਸ ਜਥੇ 'ਚ ਸ਼ਾਮਲ ਹੋਵੋਗੇ ਤੁਸੀਂ ਜਾਂ ਇੱਥੇ ਹੀ ਆਪਣੀਆਂ ਸੇਵਾਵਾਂ ਦਿਓਗੇ?
ਨਹੀਂ, ਦੇਖੋ, ਮੇਰੀਆਂ ਸੇਵਾਵਾਂ ਇੱਥੇ ਨੇ, ਉਹ ਮੇਰੀ ਜਿਹੜੀ ਡਿਊਟੀ ਆ ਨਾ, ਉਹ ਮੈਨੂੰ ਲੱਗਦਾ ਹੈ ਕਿ ਜੋ ਡੱਲੇਵਾਲ ਸਾਹਿਬ ਨੇ ਕਹਿ ਤਾ ਦੂਜੀਆਂ ਸਟੇਟਾਂ ਨੂੰ ਜਾਣਾ ਪੈ ਸਕਦਾ।
ਜਾਂ ਇੱਥੇ ਸਟੇਜ ਤੇ ਮੈਨੂੰ ਹਰ ਵੇਲੇ ਹਾਜ਼ਰ ਰਹਿਣਾ ਪੈਣਾ ਇਸ ਮੋਰਚੇ ਦੇ ਵਿੱਚ। ਉਹ ਸ਼ੰਭੂ ਬਾਰਡਰ ਦੇ ਜਿਹੜੀਆਂ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ, ਉਹਦੇ ਬਾਰੇ ਮੀਟਿੰਗਾਂ ਵੀ ਡੇਲੀ ਡੇਲੀ ਹੋ ਰਹੀਆਂ ਨੇ ਔਰ ਜੋ ਵੀ ਉਹਦਾ ਅਪਡੇਟ ਹੋਊਗਾ ਤੁਹਾਨੂੰ ਡੇਲੀ ਡੇਲੀ ਦਿੱਤਾ ਜਾਊਗਾ। ਜੋ ਫਾਈਨਲ ਪ੍ਰੋਗਰਾਮ ਬਣ ਜਾਊਗਾ, ਕਿਉਂਕਿ ਹਾਲੇ ਫਾਈਨਲ ਪ੍ਰੋਗਰਾਮ ਬਣਿਆ ਨਹੀਂ, ਹਾਲੇ ਤਾਂ ਡਿਕਲੇਅਰ ਕੀਤਾ ਕਿ ਛੇ ਨੂੰ ਅੱਗੇ ਵਧਾਂਗੇ ਪੰਜਾਹ ਸੌ ਦੇ ਜਥਿਆਂ ਨਾਲ। ਜੋ ਹੋ ਸਕਦਾ ਉਹਨਾਂ 'ਚ ਕੋਈ ਹੋਰ ਡਿਵੈਲਪਮੈਂਟ ਹੋ ਜਾਏ ਤੇ ਆਪਾਂ ਉਹਦੇ ਹਿਸਾਬ ਨਾਲ ਕੰਮ ਕਰੀਏ।
ਇਹ ਸਨ ਸੁਖਜੀਤ ਸਿੰਘ ਹਰਦੋ ਝੰਡੇ, ਜਿਨ੍ਹਾਂ ਵੱਲੋਂ ਅੱਜ ਮਰਨ ਵਰਤ ਆ ਜਿਹੜਾ ਉਹ ਸਮਾਪਤ ਕੀਤਾ ਗਿਆ ਤੇ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਇੱਥੇ ਹੀ ਮੋਰਚੇ ਦੇ ਵਿੱਚ ਸੇਵਾਵਾਂ ਜਿਹੜੀਆਂ ਉਹ ਜਾਰੀ ਰੱਖੀਆਂ ਜਾਣਗੀਆਂ। ਤੁਸੀਂ ਦੇਖ ਰਹੇ ਸੀ ਨਿਊਜ਼ ਟਾਈਮ ਪੰਜਾਬ, ਜੁੜੇ ਰਹੋ ਚੈਨਲ ਦੇ ਨਾਲ। ਆਉਣ ਵਾਲੀ ਜਿਹੜੀ ਅਪਡੇਟ ਹੈ ਤੁਹਾਡੇ ਕੋਲ ਹੋਰ ਕੱਟਤਾ।